ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਦੇ। ਤੁਹਾਨੂੰ ਆਪਾਂ ਕਰਾਵਾਂਗੇ ਦਰਸ਼ਨ।
ਕਿਉਂ?
ਲਓ ਜੀ, ਅਸੀਂ ਪਹੁੰਚ ਚੁੱਕੇ ਆ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ। ਆਜੋ ਕਰਾਣੇ ਤੁਹਾਨੂੰ ਦਰਸ਼ਨ। ਰਮਾਲੇ ਬੰਨ੍ਹ ਲਏ ਆਪਾਂ ਤੇ ਜਾ ਰਹੇ ਦਰਸ਼ਨਾਂ ਲਈ। ਇਤਿਹਾਸਿਕ ਗੁਰਦੁਆਰਾ ਹੈ। ਜਿਹਨੇ ਪੱਥਰ ਰੋਕਿਆ ਸੀ, ਉਹ ਉੱਥੋਂ ਸਾਹਮਣੇ ਤੋਂ ਡਿੱਗਿਆ ਸੀਗਾ ਉਹ ਜਗ੍ਹਾ ਤੋਂ। ਤੇ ਸਿੱਧਾ ਪੱਥਰ ਆ ਕੇ ਇੱਥੇ ਡਿੱਗਿਆ ਸੀ ਤੇ ਇੱਥੇ ਬਾਬਾ ਜੀ ਨੇ ਪੂਰੀ ਚੜ੍ਹਦੀ ਕਲਾ ਜੀ ਦੇਖੋ ਲਿਖਿਆ ਹੋਇਆ।
इधर एक फोटो खींच लो।
ਜੈ ਹੋ। ਚੱਲ ਮਾੜੇ ਜਿਹੇ ਦਰਸ਼ਨ ਕਰਾਉਂਦੇ ਆ ਬਾਬਾ ਸੰਗਤ ਨੂੰ। ਲਓ ਜੀ, ਕਰੋ ਦਰਸ਼ਨ। ਜੈ ਹੋ। ਜੈ ਸਤਨਾਮ ਵਾਹਿਗੁਰੂ। ਕਰੋ ਦਰਸ਼ਨ ਜੀ ਸੰਗਤ ਜੀ। ਲਓ ਜੀ, ਛਕ ਲਏ ਬਾਬੇ ਦਾ ਲੰਗਰ ਛਕਣ ਬਹਿ ਗਿਆ ਸਾਗਰ। ਸਭ ਤੋਂ ਪਹਿਲਾਂ ਇਹੀ ਲੈ ਕੇ ਬੈਠਾ, ਕਹਿੰਦਾ ਲੰਗਰ ਜ਼ਰੂਰ ਛਕ ਕੇ ਜਾਣਾ। ਜੈ ਹੋ। ਸੰਗਤ ਲਈ ਆਟੋਮੈਟਿਕ ਕੇਤਲੀ ਲਾਈ ਹੈ ਤੇ ਗਰਮ ਹੋਈ ਜਾਂਦੀ, ਨਾਲ ਨਾਲ ਚਾਹ, ਨਾਲ ਨਾਲ ਚਾਹ, ਨਾਲ ਉੱਧਰ ਬੂੰਦੀ। ਟੋਟਲ ਲੰਗਰ ਬਰਸ ਰਿਹਾ ਇਹ। ਤੇ ਲੰਗਰ ਛਕ ਚੁੱਕੇ ਆ ਜੀ, ਚਾਹ ਬਦਾਣੇ ਦਾ ਵੀ। ਤੇ ਹੁਣ ਚੱਲਦੇ ਆ ਅਗਲੀ ਡੈਸਟੀਨੇਸ਼ਨ ਤੇ, ਅੱਗੇ ਕਰਦੇ ਆ ਹੋਰ ਦਰਸ਼ਨ।
ਦੇਖੋ ਕਿਆ ਖੂਬਸੂਰਤ ਨਜ਼ਾਰੇ ਆ ਇੱਥੇ ਦੇ। ਉਹ ਸਾਹਮਣੇ ਬਣੀ ਹੈ ਯੂਨੀਵਰਸਿਟੀ ਲਦਾਖ, ਪਹਾੜਾਂ ਦੀ ਗੋਦ 'ਚ ਬਸਿਆ ਹੋਇਆ। ਚਲੋ ਜੀ,
ਸਾਰਾ ਵੀਡੀਓ ਦਿਖਾ ਦੇਣਾ, ਹੁਣ ਖੜਾ ਹੀ ਨਹੀਂ ਹੋਇਆ।
ਤੇ ਅੱਗੇ ਦੇਖ ਸਕਦੇ ਹੋ ਤੁਸੀਂ ਜੰਨਤ। ਲਓ ਜੀ, ਸਾਡਾ ਤਿਰੰਗਾ ਝੂਲ ਰਿਹਾ ਆ ਲੱਦਾਖ ਦੀਆਂ ਪਹਾੜੀਆਂ 'ਚ। ਅਸੀਂ ਜਾ ਰਹੇ ਹਾਂ ਸ਼ਾਂਤੀ ਸਤੂਪਾ ਟੈਂਪਲ, ਤੁਹਾਨੂੰ ਦਿਖਾਉਂਦੇ ਹਾਂ। ਉੱਥੋਂ ਬਹੁਤ ਵਧੀਆ ਲੱਦਾਖ ਦਾ ਵਿਊ ਦਿਖਦਾ। ਸਾਹਮਣੇ ਦੇਖ ਰਹੇ ਆ ਤੁਸੀਂ ਸ਼ਾਂਤੀ ਸਤੂਪਾ ਟੈਂਪਲ, ਜੋ ਕਿ ਬਹੁਤ ਹੀ ਫੇਮਸ ਮੰਦਿਰ ਹੈ ਇੱਥੇ। ਲੇਹ ਦੀਆਂ ਤੰਗ ਗਲੀਆਂ 'ਚ ਹੋ ਕੇ ਜਾਣਾ ਪੈਂਦਾ ਉਸ ਟੈਂਪਲ ਲਈ। ਕਿੰਨਾ ਥੋੜਾ ਥੋੜਾ ਹੀ ਰਸਤਾ ਹੈ ਪੂਰਾ ਪੂਰਾ, ਤੇ ਚੜ੍ਹਾਈ ਆ, ਬੁੱਕਦੀ ਜਾ ਰਹੀ ਆ ਸਾਡੀ ਰਾਣੀ ਸੁੰਦਰਾ।
ਕਾਲੇ ਨੂੰ ਦਿਖਾ ਦੇ ਮਾੜੇ ਵੀਡੀਓ ਸਾਹਮਣੇ ਖੜਾ, ਸਾਹਮਣੇ ਖੜਾ ਕਾਲਾ।
ਦਿਖਾਣਾ ਦਿਖਾਣਾ। ਲਓ ਜੀ, ਫਾਈਨਲੀ ਅਸੀਂ ਮੰਦਰ ਦੇ ਲਾਗੇ ਪਹੁੰਚ ਚੁੱਕੇ ਹਾਂ। ਦੇਖੋ ਨਜ਼ਾਰਾ ਤੁਸੀਂ, ਧੁੱਪ ਪੈ ਰਹੀ ਹੈ ਔਰ ਠੰਡੀ ਠੰਡੀ ਹਵਾ ਚੱਲ ਰਹੀ ਹੈ। ਬਾਕੀ ਗੱਲਾਂ ਦੀਆਂ ਗੱਲਾਂ, ਵਿਊ ਦੇਖੋ ਤੁਸੀਂ, ਬਹੁਤ ਟੂਰਿਸਟ ਆਉਂਦਾ ਇੱਥੇ ਵੀ।
उतना जूम नहीं करना, दिखे कि घर है पहाड़। नहीं, वैसे नहीं, वैसे नहीं, वैसे नहीं।
ਲੋ ਜੀ, ਇਹ ਸੀ ਸ਼ਾਂਤੀ ਸਤੂਪਾ ਟੈਂਪਲ, ਜੋ ਕਿ ਤੁਹਾਨੂੰ ਆਪਾਂ ਦਿਖਾਤਾ ਹੈ। ਤੇ ਇੱਥੋਂ ਪੂਰਾ ਯਾਨੀ ਕਿ ਲ- ਲੇਹ ਸਿਟੀ ਦਿਖਦਾ ਐਨ ਵਧੀਆ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਵਿਊ ਆ ਰਿਹਾ। ਜੰਨਤ ਆ ਜੰਨਤ। ਪੈਸਾ ਵਸੂਲ ਕਹਿੰਦੇ ਨੇ ਜਿਹਨੂੰ, ਬਸ ਉਹੀ ਆ। ਤੇ ਠੀਕ ਆ ਜੀ, ਮਿਲਦੇ ਆ ਅਗਲੇ ਪਾਰਟ ਦੇ ਵਿੱਚ ਜਲਦੀ। ਰਾਮ ਰਾਮ।
ਸਟੈਂਡ ਹੈ ਹੀ ਨਹੀਂ।